ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨ ਭੱਟੀ, ਪੰਜਾਬ ਮਹਿਲਾ ਵਿੰਗ ਚੇਅਰਪਰਸਨ। ਕੱਲ੍ਹ ਸਾਡੇ ਮਹਿਲਾ ਵਿੰਗ ਵੱਲੋਂ ਜਿਹੜਾ ਜਿਹੜਾ ਘਰੇਲੂ ਸਮਾਨ ਦੀਆਂ ਵਸਤੂਆਂ ਵਾ, ਉਹ ਸਾਰੀਆਂ ਜਿਹੜੇ ਪਿੰਡਾਂ ਵਿੱਚ ਹਜੇ ਤੱਕ ਰਾਸ਼ਨ ਨਹੀਂ ਪਹੁੰਚਿਆ, ਜਿਵੇਂ ਕੁਰਾਲੀ ਹੋ ਗਿਆ, ਗੱਗੋਮਾਹਲ ਹੋ ਗਿਆ, ਔਰ ਤੋਂ ਅੱਗੇ ਜਿੱਥੇ 8-8 ਫੁੱਟ ਪਾਣੀ ਹੈ, ਉੱਥੇ ਜਿਹੜੇ ਘਰ ਹੜ੍ਹ ਪੀੜਿਤ ਨੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ। ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਬਾਕੀ ਸੰਗਠਨਾਂ ਦੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਰਾਸ਼ਨ ਮੈਂ ਇਕੱਠਾ ਕਰਕੇ ਲੋਕਾਂ ਦੇ ਪੀੜਤ ਪਰਿਵਾਰਾਂ ਤੱਕ ਪਹੁੰਚਾ ਸਕੀ ਹਾਂ। ਔਰ ਤੁਹਾਡੇ ਸਾਰੇ ਮੀਡੀਆ ਕਰਮਚਾਰੀਆਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇਹ ਐਡ ਲਾਈ ਔਰ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਕਿ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਔਰ ਪ੍ਰਸ਼ਾਸਨ ਦੀ ਵੀ ਬਹੁਤ ਧੰਨਵਾਦੀ ਹਾਂ ਜੀ, ਜਿਹੜੇ ਦਿਨ ਰਾਤ ਸੇਵਾ ਵਿੱਚ ਲੱਗੇ ਹੋਏ ਨੇ, ਸਾਡੇ ਡੀਸੀ ਮੈਮ ਸਾਕਸ਼ੀ ਸੈਣੀ ਜੀ। ਔਰ ਨਾਲ ਹੀ ਨਾਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਜਦੋਂ ਹੜ੍ਹਾਂ ਦਾ ਪਾਣੀ ਸੁੱਕ ਜਾਏਗਾ ਔਰ ਉਹ ਬਿਮਾਰੀਆਂ ਫੈਲਣ ਦਾ ਬਹੁਤ ਡਰ ਆ। ਅਸੀਂ ਪੰਜਾਬੀ ਆਪਣੇ ਪੰਜਾਬੀਆਂ ਦੇ ਨਾਲ ਹਮੇਸ਼ਾ ਡਟ ਕੇ ਖੜ੍ਹੇ ਹਾਂ। ਜਦੋਂ ਤੱਕ ਇਹ ਪੀੜ ਤੋਂ ਸਾਡੇ ਪੰਜਾਬੀ ਨਹੀਂ ਉੱਠ ਜਾਂਦੇ, ਉਦੋਂ ਤੱਕ ਅਸੀਂ ਉੱਥੇ ਸੇਵਾ ਆਪਣੀ ਨਿਭਾਉਂਦੇ ਰਵਾਂਗੇ। ਅਤੇ ਮੈਡੀਕਲ ਟੀਮਾਂ ਵੀ ਸਾਡੀਆਂ ਜਾਣਗੀਆਂ। ਕੱਲ੍ਹ ਵੀ ਮੈਡੀਕਲ ਟੀਮ ਸਾਡੀ ਰਵਾਨਾ ਹੋ ਰਹੀ ਹੈ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਸੰਗਠਨ ਤੋਂ, ਮਹਿਲਾ ਮੋਰਚੇ ਤੋਂ। ਔਰ ਹਫਤੇ ਬਾਅਦ ਫਿਰ ਅਸੀਂ ਉੱਥੇ ਮੈਡੀਕਲ ਟੀਮਾਂ ਖੜਾਂਗੇ, ਜਦੋਂ ਹੜ੍ਹ ਦਾ ਪਾਣੀ ਸੁੱਕ ਜਾਏਗਾ ਔਰ ਡੰਗਰ ਔਰ ਜਿਹੜੇ ਸਾਡੇ ਭੈਣ ਭਰਾ ਵਾ, ਕੋਈ ਬਿਮਾਰੀ ਦਾ ਸ਼ਿਕਾਰ ਨਾ ਹੋ ਸਕਣ, ਉਹਨਾਂ ਦੇ ਇਲਾਜ ਵਾਸਤੇ। ਔਰ ਰੋਜ਼ਾਨਾ ਅਸੀਂ ਇਸ ਤਰ੍ਹਾਂ ਹੀ ਆਪਣੀ ਸੇਵਾ ਨਿਭਾਉਂਦੇ ਰਵਾਂਗੇ ਜਦੋਂ ਤੱਕ ਸਾਡੇ ਪੰਜਾਬੀ ਮੁਸੀਬਤ ਵਿੱਚ ਹੈ ਜੀ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲੇ ਸਾਰੇ ਦਰਸ਼ਕਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਔਰ ਅਸੀਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਜਿਹੜਾ ਕਿ ਕੱਲ੍ਹ ਜਿਹੜੀ ਕਿ ਹੜ੍ਹਾਂ ਦੇ ਨਾਲ ਪੀੜਿਤ ਲੋਕ ਨੇ, ਉਹਨਾਂ ਦੀ ਸੇਵਾ ਲਈ ਗਏ ਸੀਗੇ। ਔਰ ਜਿੰਨੀ ਸਾਡੇ ਤੋਂ ਸ਼ਮਤਾ ਸੀ, ਜਿੰਨੀ ਸਾਡੇ ਸੰਗਠਨ ਨੇ ਮਿਹਨਤ ਕਰਕੇ ਇਹ ਸਾਰਾ ਜਿਹੜਾ ਟੀਚਾ ਬਣਾਇਆ ਸੀ, ਉਹਦੇ ਹਿਸਾਬ ਦੇ ਨਾਲ ਅਸੀਂ ਵਧੀਆ ਤਰੀਕੇ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜਿਹੜੀ ਜਿਹੜੀ ਜ਼ਰੂਰਤ ਸੀ, ਉੱਥੇ ਅਸੀਂ ਕੋਸ਼ਿਸ਼ ਕੀਤੀ ਹੈ। ਅਸੀਂ ਲੋਕਾਂ ਨੂੰ ਵੀ ਇਹੀ ਕਹਾਂਗੇ ਕਿ ਇਹਦੇ ਵਿੱਚ ਸਾਰੇ ਲੋਕ ਆਪਣੀ ਆਪਣੀ ਸ਼ਮੂਲੀਅਤ ਕਰਨ ਔਰ ਵੱਧ ਤੋਂ ਵੱਧ ਸਹਿਯੋਗ ਕਰਨ, ਤਾਂ ਜੋ ਜਿਹੜੇ ਲੋਕ ਪੀੜਿਤ ਨੇ ਉਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਸਹਾਇਤਾ ਕਰ ਸਕੀਏ। ਔਰ ਕੁਝ ਹੀ ਦਿਨਾਂ ਦੇ ਬਾਅਦ ਅਸੀਂ ਜਿਹੜਾ ਡੰਗਰਾਂ ਦਾ ਚਾਰਾ ਹੈ ਉਹ ਵੀ ਲੈ ਕੇ ਜਾਵਾਂਗੇ। ਵੱਡੇ ਪੱਧਰ ਤੇ ਡੀਜ਼ਲ ਦੀ ਜਿਹੜੀ ਜ਼ਰੂਰਤ ਹੈ, ਉੱਥੇ ਪਿੰਡਾਂ ਦੇ ਵਿੱਚ ਲਾਈਟ ਨਹੀਂ ਆ ਰਹੀ ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਡੀਜ਼ਲ ਦੀ ਵੀ ਸੇਵਾ ਕਰਨ। ਥੋੜ੍ਹੇ ਦਿਨਾਂ ਬਾਅਦ, ਜਦੋਂ 15 ਦਿਨ ਬਾਅਦ ਇੱਕ ਮੈਡੀਕਲ ਜਿਹੜੀ ਉੱਥੇ ਸਹੂਲਤ ਚਾਹੀਦੀ ਹੈ, ਜਦੋਂ ਕਿ ਬਿਮਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਹੜ੍ਹਾਂ ਤੋਂ ਬਾਅਦ ਫੈਲਦੀਆਂ ਨੇ, ਸਾਰੇ ਜਾਣੂ ਹੀ ਨੇ। ਔਰ ਉੱਥੇ ਡਾਕਟਰਾਂ ਦੀ ਜਿਹੜੀ ਟੀਮ ਹੈ ਸਾਡੇ ਨਾਲ ਜਾਏਗੀ, ਖਾਸ ਕਰਕੇ ਡੰਗਰ ਡਾਕਟਰ ਵੀ ਉਹਦੇ 'ਚ ਅਸੀਂ ਲੈ ਕੇ ਜਾਵਾਂਗੇ ਤਾਂ ਜੋ ਪਸ਼ੂਆਂ ਦੀ ਟਰੀਟਮੈਂਟ ਕੀਤੀ ਜਾ ਸਕੇ।